ਸਰਨ ਕਥੇ ਪਨਾਵਾਰੀ ਮੂਤਿਕਾ ਖਾਲਸਾ ਵਾਹਿਗੁਰੂ ਜੀ ਫਤਿਹ ਕੱਲ ਸਰਤਾ ਸੁਖਮੀ ਸਿੰਘ ਬਾਦਲ ਵੱਲੋਂ ਮੇਰੇ ਤੇ ਬੋਸ਼ ਲਾਇਆ ਗਿਆ ਮਨੁਸ਼ੀਰ ਰਾਮੜੀਆ ਅਕਾਲ ਚਲ ਦਾ ਲਕਦਾਰ ਕਿਹਾ ਗਿਆ ਸੋਦੇ ਬਾਰੇ ਮੈਂ ਸਪਸ਼ਟ ਕਰਨਾ ਚਾਹੁੰਦਾ ਸਮੂਹ ਜੀ ਸਿੱਖ ਕੌਮ ਅਤੇ ਸਾਰੇ ਸ਼੍ਰੋਮਣੀ ਕਾਲਜੋ ਦੇ ਵਰਕਰਾਂ ਨੂੰ ਕਿਉਂਕਿ ਜਿਹੜੀ ਸਾਡੀ ਰਾਜਨੀਤਿਕ ਹੋਂਦ ਹੈ ਜੋ ਵੀ ਚਾਹੇ ਕੋਈ ਮੁੱਖ ਮੰਤਰੀ ਬਣਿਆ ਮੰਤਰੀ ਬਣਿਆ ਐਮਐਲਏ ਬਣਿਆ ਮੇਰੇ ਸਮੇਤ ਸਾਡੀ ਸਾਰੇ ਦੀ ਰਾਜਨੀਤਿਕ ਹੋਂਦ ਹੈ ਜਿਹੜੀ ਇਸ ਸ਼੍ਰੋਮਣੀ ਅਕਾਲ ਚਲ ਮਹਾਪਾਰਟੀ ਕਰਕੇ ਆ ਜਿਸ ਦੀ ਹਮੇਸ਼ਾ ਹੀ ਪੂਰੀ ਇਮਾਨਦਾਰੀ ਨਾਲ ਵਫਾਦਾਰੀ ਨਾਲ ਇਸ ਪਾਰਟੀ ਦੀ ਸੇਵਾ ਕੀਤੀ ਆ ਇਸ ਪਾਰਟੀ ਦਾ ਝੰਡਾ ਹਮੇਸ਼ਾ ਬਲੰਦ ਕੀਤਾ ਅਤੇ ਜੇ ਪਾਰਟੀ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਨੂੰ ਉਹਨਾਂ ਤੇ ਸਵਾਲ ਚੁੱਕਣਾ ਜਾਂ ਉਹਨਾਂ ਦਾ ਵਿਰੋਧ ਕਰਨਾ ਚਾਹੇ ਸੁਮੇਸ਼ ਸਿੰਘ ਸੈਨ ਨੂੰ ਡੀਜੀਪੀ ਲਾਇਆ ਗਿਆ ਚਾਹੇ ਸਿਰਸਾ ਬਾਇ ਡੇਰੇ ਨੂੰ ਮਾਬੀ ਦਿੱਤੀ ਗਈ ਚਾਹੇ ਡੇਰੇ ਵਾਲ ਦੀ ਹਮਾਇਤ ਲਈ ਗਈ ਜਾਂ ਹੋਰ ਜਿਹੜੀਆਂ ਗਲਤੀਆਂ ਹੋਈਆਂ ਨੇ ਚਾਹੇ ਕਿਸਾਨੀ ਮੁੱਦਾ ਜਦੋਂ ਆਇਆ ਉਸ ਸਮੇਂ ਵੀ ਅਸੀਂ ਕਿਸਾਨਾਂ ਨਾਲ ਖੜੇ ਅਤੇ ਇਹਨਾਂ ਨੇ ਉਸ ਸਮੇਂ ਲੀਡਰਸ਼ਿਪ ਉਹਨਾਂ ਵਿਰਾਂ ਦੇ ਹੱਕ ਦੇ ਵਿੱਚ ਬਿਆਨ ਦੇ ਰਹੀ ਸੀ ਅਤੇ ਉਸ ਤੋਂ ਬਾਅਦ ਜਦੋਂ ਰਾਸ਼ਟਰਪਤੀ ਦੀ ਚੋਣ ਆਈ ਉਹ ਸਮੇਂ ਕਿਉਂਕਿ ਅਸੀਂ ਅਲਾਈਂਸ ਹੋ ਚੁੱਕੇ ਸੀਗਾ 700 ਕਿਸਾਨ ਸਾਡਾ ਇਹਨਾਂ ਕਾਲੇ ਬੂੰਨਾ ਕਰਕੇ ਸੀ ਹੋ ਚੁੱਕਿਆ ਸੀ ਉਸ ਸਮੇਂ ਪਾਰਟੀ ਦੇ ਫੈਸਲੇ ਦੇ ਖਿਲਾਫ ਜਾ ਕੇ ਪੰਥ ਦੀਆਂ ਭਾਵਨਾ ਅਨੁਸਾਰ ਕਿਸਾਨਾਂ ਦੀਆਂ ਭਾਵਨਾ ਅਨੁਸਾਰ ਵਰਕਰਾਂ ਦੀਆਂ ਭਾਵਨਾ ਅਨੁਸਾਰ ਉਸ ਫੈਸਲੇ ਦਾ ਬੋਟ ਕੀਤਾ ਬਾਈਕਾਟ ਕੀਤਾ ਵੋਟ ਨਹੀਂ ਪਾਈ ਕੀ ਇਹ ਇੱਕ ਗਦਾਰੀਆ ਪਾਰਟੀ ਦੇ ਨਾਲ ਕੀ ਇਹੜੀ ਪਾਰਟੀ ਪੰਥ ਦੀ ਪਾਰਟੀ ਆ ਜਿਹੜੀ ਕਿਸਾਨਾਂ ਨਾਲ ਜੁੜੀ ਹੋਈ ਪਾਰਟੀ ਆ ਮਜ਼ਦੂਰਾਂ ਨਾਲ ਜੁੜੀ ਹੋਈ ਪਾਰਟੀ ਆ ਕੀ ਅਸੀਂ ਪੰਥ ਨਾਲ ਖੜਨਾ ਕਿਸਾਨੀ ਨਾਲ ਖੜਨਾ ਕੋਈ ਪਾਰਟੀ ਨਾਲ ਗਦਾਰੀ ਆ ਉਸ ਤੋਂ ਬਾਅਦ ਝੂਨਾ ਕਮੇਟੀ ਬਣਾਈ ਤੁਸੀਂ ਬਣਾਈ ਅਸੀਂ ਪੂਰੇ ਪੰਜਾਬ ਦੇ ਵਿੱਚ ਜਾ ਕੇ ਵਰਕਰਾਂ ਤੋਂ ਜੋ ਵੀ ਵਰਕਰਾਂ ਦੀ ਭਾਵਨਾ ਸੀ ਉਹ ਲਾਗੂ ਕਰ ਲਈ ਕਿ ਤੁਸੀਂ ਨਹੀਂ ਮੰਨੇ ਕੀ ਇਹ ਕੋਈ ਗਦਾਰੀ ਆ ਫਿਰ 2 ਦਸੰਬਰ ਨੂੰ ਸ਼੍ਰੀ ਕਾਉਂਟਕ ਸਾਹਿਬ ਉਹ ਹੁਕਮ ਨਮਾ ਜਾਰੀ ਹੁੰਦਾ ਸਾਨੂੰ ਇੱਕ ਸੇਵਾ ਲੱਗਦੀ ਹੈ ਕਮੇਟੀ ਬਣਦੀ ਹੈ ਇਹ ਭਰਤੀ ਕਮੇਟੀ ਭਰਤੀ ਕਰੂਗੀ ਅੱਜ ਅਸੀਂ ਪੂਰੇ ਪੰਜਾਬ ਦੇ ਵੀ ਜਾ ਕੇ ਲੱਖਾਂ ਲੋਕਾਂ ਨੂੰ ਜੁੜ ਰਹੇ ਆ ਕਿ ਇਹ ਇੱਕ ਪਾਰਟੀ ਬਲਕਿ ਗੁਰਦੀ ਸਰਗਰਮੀ ਹੈ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਆ ਅਜੋ ਲੋਕ ਜਿਹੜੇ ਲੱਖਾਂ ਲੋਕ ਪੰਜਾਬੀ ਦੁਨੀਆ ਵਿੱਚ ਬੈਠੇ ਸਿੱਖ ਜਿਹੜੇ ਨਰਾਜ਼ ਸੀ ਅੱਜ ਉਹ ਜੁੜਨਾ ਚਾਹੁੰਦੇ ਸ਼੍ਰੋਮਣੀ ਕਾਲ ਦਲ ਨਾਲ ਅਤੇ ਅੱਜ ਜੇ ਤੁਸੀਂ ਇਸ ਮਾਂ ਪਾਰਟੀ ਪ੍ਰਤੀ ਵਫਾਦਾਰ ਹੋ ਤਾਂ ਅੱਜ ਆਪਣੇ ਨਿੱਜੀ ਹਤਿਆਂ ਨੂੰ ਛੱਡੋ ਇਸ ਕੂਸੀ ਨੂੰ ਪ੍ਰਧਾਨੀ ਨੂੰ ਛੱਡੋ ਅਤੇ ਇਹਨਾਂ ਸਾਰੇ ਹੀ ਲੋਕਾਂ ਨੂੰ ਨਾਲ ਜੁੜਿਆ ਜਾਵੇ ਤਾਂ ਜੋ ਪੰਥ ਦੀ ਅਤੇ ਪੰਜਾਬ ਦੀ ਸਹੀ ਧੰਨ ਨਾਲ ਸ਼੍ਰੋਮਣੀ ਅਕਾਲੀ ਦਲ ਅਗਵਾਈ ਕਰ ਸਕੇ। ਸੋ ਇਹ ਮੈਂ ਫਿਰ ਫਿਰ ਕਲੀਅਰ ਕਰਦਣਾ ਚਾਹੁੰਦਾ ਕਿ ਸਾਨੂੰ ਬੜਾ ਵਿੱਚ ਤਾਂ ਇਸ ਪਾਰਟੀ ਨੇ ਸਾਡਾ ਕੋਈ ਵੀ ਨਿੱਜੀ ਮਫਾਦ ਨਹੀਂ ਕਿਸੇ ਅਹੁਦੇ ਦਾ ਲਾਲਚ ਨਹੀਂ ਨਿਸ਼ਕਾਮ ਨਿਸਵਾਰਥ ਇਸ ਪਾਰਟੀ ਦੀ ਚੜ੍ਹਦੀ ਕਲਾ ਲਈ ਪੰਥ ਦੀ ਚੜ੍ਹਦੀ ਕਲਾ ਲਈ ਕਿਸਾਨੀ ਲਈ ਪੰਜਾਬ ਦੇ ਲੋਕਾਂ ਲਈ ਪੰਜਾਬ ਲਈ ਕੰਮ ਕਰਨ ਨੂੰ ਤਿਆਰ ਹਾਂ ਲੇਕਿਨ ਲੋੜ ਅੱਜ ਅੱਜ ਤੁਹਾਨੂੰ ਇਸ ਮਾਂ ਪਾਰਟੀ ਪ੍ਰਤੀ ਵਫਾਦਾਰ ਰਹਿਣਾ ਦੀ ਅਤੇ ਅਸੀਂ ਹਮੇਸ਼ਾ ਹੀ ਵਫਾਦਾਰ ਰਹੇ ਹਾਂ ਤੇ ਅੱਜ ਵੀ ਇਸ ਪਾਰਟੀ ਬੰਦੀ ਪੂਰੇ ਵਫਾਦਾਰ ਹਨ ਤੇ ਤੁਸੀਂ ਗੱਲ ਕਹੀ ਕਿ ਬਾਈਪਾਸ ਦੀ ਗੱਲ ਕੀਤੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੀ ਕੋਈ ਵੀ ਜ਼ਮੀਨ ਬਾਈਪਾਸ ਦੇ ਨੇੜੇ ਨਹੀਂ ਸੋ ਕੋਈ ਵੀ ਨਿੱਜੀ ਫਾਇਦਾ ਨਹੀਂ ਤੇ ਸਰਕਾਰਾਂ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ ਹੈ ਆਪਣੀ ਨਿੱਜੀ ਕਮਾਈ ਦੇ ਵਿੱਚੋਂ ਲੋਕਾਂ ਦੀ ਮਦਦ ਕਰਦੇ ਰਹੇ ਆ। ਸੋ ਨਾਂਕ ਫਾਇਦਾ ਲਿਆ ਤੇ ਨਾਂਕ ਫਾਇਦਾ ਲੈਣਾ। ਸੋ ਪੂਰੀ ਇਮਾਨਦਾਰੀ ਦੇ ਨਾਲ ਆਪਦੀ ਸੇਵਾ ਨਿਭਾਈਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਨਿਭਾਵਾਂਗੇ ਇਸ ਲਈ ਇਹ ਫੈਸਲਾ ਪੰਥ ਨੇ ਕਰਨਾ ਵਾ। ਇਹ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ ਵਾ। ਇਹ ਫੈਸਲਾ ਕਿਸਾਨਾਂ ਨੇ ਕਰਨਾ ਵਾ। ਕਿ ਕੀ ਅਸੀਂ ਪਾਰਟੀ ਪ੍ਰਤੀ ਵਫਾਦਾਰ ਹਾਂ ਜਾਂ ਨਹੀਂ ਹਾਂ। ਸੋ ਇਸ ਲਈ ਤੁਸੀਂ ਸਾਰੇ ਹੀ ਬੜਾ ਸਹਿਯੋਗ ਦੇ ਰਹੇ ਹੋ। ਮੈਂ ਤੁਹਾਡਾ ਸਾਰੇ ਹੀ ਪੰਜਾਬੀਆਂ ਦਾ ਦੁਨੀਆ ਵਿੱਚ ਬੈਠੇ ਪੰਜਾਬੀਆਂ ਦਾ ਸਮੁੱਚੀ ਸਿੱਖ ਕੌਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਹਮੇਸ਼ਾ ਹੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਸੋ ਸਾਰਿਆਂ ਦੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ